ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡਾ ਬੇਟਾ Rajbir cheema ਔਰ ਇਹਨਾਂ ਦੇ Facebook ਦੇ ਉੱਤੇ ਇੱਕ ਲੱਖ ਫਾਲੋਅਰਸ ਹੋਏ ਨੇ। Amann bal ਤੇ Rajbir cheema, ਇਹ ਦੋਵੇਂ ਸਾਡੇ ਆਰਟਿਸਟ ਜਿਹੜੇ ਨੇ ਇਸ ਆਈਡੀ ਦੇ ਅੰਡਰ ਬਹੁਤ ਸਾਰੀਆਂ ਮਜ਼ਾਹੀਆ ਕਿਸਮ ਦੀਆਂ ਵੀਡੀਓਜ਼ ਬਣਾਉਂਦੇ, ਜਿਨ੍ਹਾਂ ਨੂੰ ਤੁਸੀਂ ਬਹੁਤ ਲਾਈਕ ਕਰਦੇ ਹੋ। ਸੋ ਸਾਡੇ ਵੱਲੋਂ ਦੋਵਾਂ ਸਾਡੇ ਇਹਨਾਂ ਕਲਾਕਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉਹਦੇ ਲਈ ਅਸੀਂ ਕੇਕ ਮੰਗਵਾਇਆ।
ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
Thank you, thank you.
ਜਿਉਂਦੇ ਵਸਦੇ ਰਹੋ, ਇਸੇ ਤਰ੍ਹਾਂ ਹਾਸੇ ਵੰਡਦੇ ਰਹੋ।
ਮੈਂ ਉਸਤਾਦਾਂ ਦੇ ਵਿਚਕਾਰ ਖੜ ਕੇ ਸਿਰਫ ਆਪਣੇ ਜਿਹੜੇ ਦਰਸ਼ਕ ਨੇ, ਮੇਰੀਆਂ ਰੀਲਾਂ ਦੇਖਦੇ ਨੇ, ਮੇਰੇ ਫਾਲੋਅਰ ਸਬਸਕ੍ਰਾਈਬਰ ਨੇ, ਸਿਰਫ ਇੰਨਾ ਹੀ ਕਹਿ ਸਕਦਾ ਕਿ ਮੇਰੀਆਂ ਰੀਲਾਂ ਦੇ ਵਿੱਚ ਜੋ ਵੀ ਤੁਹਾਨੂੰ ਕੁਝ ਚੰਗਾ ਵੇਖਣ ਨੂੰ ਮਿਲਦਾ ਹੈ, ਹਿਊਮਰ ਮਿਲਦਾ ਹੈ, ਐਂਟਰਟੇਨਮੈਂਟ ਹੁੰਦਾ ਤੁਹਾਡਾ ਜਾਂ ਕੁਝ ਮੈਸੇਜ ਹੁੰਦਾ, ਉਹ ਉਸਤਾਦਾਂ ਦਾ ਆ।
ਹੁੰਗਾਰਾ ਦੇਣ ਲਈ ਤੇ ਜਿਹੜਾ
ਜੋ ਕੋਈ ਕਮੀ ਰਹਿੰਦੀ ਹੋਊਗੀ ਉਹ ਮੇਰੀ ਆ, ਔਰ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਸੁਧਾਰਨ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ
ਨਹੀਂ ਨਹੀਂ, ਵੈਰੀ ਨਾਈਸ।
ਕੋਈ ਕਮੀ ਨਹੀਂ, ਕੋਈ ਕਮੀ ਨਹੀਂ ਬੇਟਾ,
ਬੰਦਾ ਹਮੇਸ਼ਾ ਸਿੱਖਦਾ ਹੀ ਰਹਿੰਦਾ।
ਨਹੀਂ ਨਹੀਂ, ਕੋਈ ਨਹੀਂ।
ਤੇ
ਬਹੁਤ ਵਧੀਆ ਕੰਮ ਕਰ ਰਹੇ ਹੋ।
ਲਓ ਜੀ, ਇਹ ਕੇਕ Amann bal ਵੱਲੋਂ ਕੱਟਿਆ ਮੰਨਿਆ ਜਾਵੇ।
ਤੁਹਾਡਾ ਬਹੁਤ ਪਿਆਰਾ ਬੱਚਾ ਹੈ ਉਹ ਵੀ, ਔਰ ਬਹੁਤ ਜ਼ਬਰਦਸਤ ਐਕਟਰ ਆ। ਹਮੇਸ਼ਾ ਸਾਡੇ ਨਾਟਕਾਂ 'ਚ ਬਹੁਤ ਉਹਨਾਂ ਨੇ ਮਿਹਨਤ ਕੇਕ ਉਹਨਾਂ ਵੱਲੋਂ ਮਿਲਦਾ।
ਆਹੋ ਦੁਨੀਆ ਦਾ ਕੰਮ ਪੁੱਠਾ ਸਿੱਧਾ ਬੋਲੀ ਜਾਣਾ, ਮੇਰਾ ਹੀ ਨਾ ਕਿਆ ਕੰਮ ਕਿਵੇਂ ਮੇਰੀ ਸੁਣਦਾ
Bye bye, thank you.
ਰੱਬ ਰਾਖਾ।
ਆਪਣੇ ਮੋਢਿਆਂ।